ਨਮਸਕਾਰ, ਤੁਸੀਂ ਦੇਖ ਰਹੇ ਹੋ Punjab Border News. Punjab State Human Rights Commission ਦੇ ਮੈਂਬਰ ਜਤਿੰਦਰ ਸਿੰਘ ਸ਼ੰਟੀ ਵੱਲੋਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੀ ਅਚਨਚੇਤ ਚੈਕਿੰਗ ਕੀਤੀ ਗਈ। ਹਸਪਤਾਲ ਦੇ ਕਈ ਬਾਥਰੂਮਾਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਬਲੱਡ ਬੈਂਕ ਵਿੱਚ ਕੋਈ ਵੀ ਅਧਿਕਾਰੀ ਮੌਜੂਦ ਨਾ ਹੋਣ ਕਾਰਨ ਡਾਕਟਰਾਂ ਨੂੰ ਝਾੜ ਪਈ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਕੋਈ ਵੀ ਪੁਖਤਾ ਪ੍ਰਬੰਧ ਮਰੀਜ਼ਾਂ ਦੇ ਲਈ ਨਜ਼ਰ ਨਹੀਂ ਆ ਰਿਹਾ। ਇੱਥੋਂ ਤੱਕ ਕਿ ਸਰਕਾਰੀ ਐਂਬੂਲੈਂਸ ਦੇ ਡਰਾਈਵਰਾਂ ਨੂੰ ਵੀ ਝਾੜ ਪਾਈ ਗਈ, ਕਿਉਂਕਿ ਰਿਕਾਰਡ ਬੁੱਕ ਦੇ ਵਿੱਚ ਕਿਸੇ ਵੀ ਮਰੀਜ਼ ਦਾ ਨੰਬਰ ਨਹੀਂ ਸੀ ਲਿਖਿਆ ਹੋਇਆ। ਇਸ ਮੌਕੇ ਤੇ ਉਹਨਾਂ ਨੇ ਸਿਵਲ ਹਸਪਤਾਲ ਸਿਵਲ ਸਰਜਨ ਗੁਰਦਾਸਪੁਰ ਨੂੰ ਲਾਪਰਵਾਹੀ ਵਰਤਣ ਅਤੇ ਡਾਕਟਰਾਂ ਤੇ ਸਟਾਫ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕਿਹਾ।
ਵਾਸ਼ਰੂਮ ਨੂੰ ਤਾਲੇ ਲੱਗੇ ਹੋਏ ਨੇ, ਲੇਡੀਜ਼ ਦੇ ਵਾਸ਼ਰੂਮ ਨੇ, ਤੁਹਾਡੇ ਹਾਂਜੀ, ਜਿਹੜੇ ਦੇਖੇ ਨੇ ਤਾਲੇ ਲੱਗੇ
ਹਸਪਤਾਲ ਦੇ ਕਈ ਬਾਥਰੂਮਾਂ ਨੂੰ ਲੱਗੇ ਹੋਏ ਤਾਲਿਆਂ ਦੇ ਸੰਬੰਧੀ ਪੁੱਛਿਆ ਅਤੇ ਬਲੱਡ ਬੈਂਕ ਵਿੱਚ ਕੋਈ ਵੀ ਅਧਿਕਾਰੀ ਨਾ ਮੌਜੂਦ ਹੋਣ ਦੇ ਕਾਰਨ ਵੀ ਉਹਨਾਂ ਨੂੰ ਝਾੜ ਪਾਈ।
ਜਾਂ ਲੇਡੀਜ਼ ਦੇ ਵਾਸ਼ਰੂਮ ਦਾ ਫੱਟਾ ਹੀ ਟੁੱਟਿਆ ਹੋਇਆ ਨਜ਼ਰ ਆਉਣਾ ਗਲਤ ਗੱਲ ਹੈ। ਲੇਡੀਜ਼
ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਅਗਰ ਅਸੀਂ ਉੱਦਾਂ ਵੀ ਡਿਮਾਂਡ ਕਰਨੇ ਆ ਵੀ ਸਾਡੀ ਭੈਣਾਂ ਵਾਸਤੇ ਕਰੋ, ਤਾਂ ਭੈਣਾਂ ਵਿਚਾਰੀਆਂ ਵਾਸ਼ਰੂਮ ਜੈਂਟਸ ਵਾਲੇ ਜਾ ਰਹੀਆਂ ਨੇ, ਉਸ ਨੂੰ ਬਦਤਮੀਜ਼ੀ ਹੋ ਜਾਏ, ਕੌਣ ਜ਼ਿੰਮੇਵਾਰ ਹੈ? ਤਾਲੇ ਲਾਏ ਹੋਏ ਨੇ। ਮੈਂ ਹੈਰਾਨ ਹਾਂ, ਤਾਲੇ ਕੌਣ ਲਗਾਉਂਦਾ? ਕੋਈ ਡਰਾਈਵਿੰਗ ਹੁੰਦਾ?
ਸਰ ਆ ਗਏ ਨੇ।
ਤੁਸੀਂ ਬਲੱਡ ਬੈਂਕ ਦੇਖਦੇ ਹੋ?
ਹਾਂਜੀ ਸਰ।
ਕੀ ਹੈਗੇ ਹੋ ਤੁਸੀਂ ਉੱਥੇ?
ਸਰ,
ਪੂਰਾ ਹੈਡ ਤੁਸੀਂ ਕਰਦੇ ਹੋ?
ਸਰ, ਜਿਸ ਤਰ੍ਹਾਂ ਮਤਲਬ ਕਿ ਮਾਰਨਿੰਗ ਡਿਊਟੀ ਸਾਡੀ ਹੀ ਹੈਗੀ। ਹਾਂਜੀ ਸਰ, ਧਿਆਨ ਰੱਖਦੇ ਹਾਂ ਮਤਲਬ ਕਿ।
ਕਿੰਨੀ ਸਟੋਰੇਜ ਹੈ ਤੁਹਾਡੇ ਕੋਲ?
ਸਰ, ਸਾਡੇ ਕੋਲ ਹੁਣ ਹੈਗਾ ਵੀ ਮਤਲਬ 150 ਹੈਗਾ ਵੀ।
ਟੋਟਲ ਕਿੰਨਾ ਸਟੋਰ ਹੋ ਸਕਦਾ ਬਲੱਡ?
ਸਰ, ਸਾਡੇ ਕੋਲ 200 ਹੋ ਸਕਦਾ।
ਹੋ ਸਕਦਾ ਹੈ।
ਹਾਂਜੀ।
ਵਲੰਟਰੀ ਕਿੱਥੋਂ ਜ਼ਿਆਦਾ ਕਲੈਕਟ ਕਰਦੇ ਹੋ?
ਸਰ, ਆਪਾਂ ਕੈਂਪ।
ਕਿੰਨੇ ਕੈਂਪ ਹੁੰਦੇ ਇੱਕ ਮਹੀਨੇ 'ਚ?
ਸਰ, ਮਹੀਨੇ 'ਚ ਕੋਈ 4 ਤੋਂ 5 ਵੀ ਲੱਗ ਜਾਂਦੇ, ਕਈ ਵਾਰੀ 7 ਤੋਂ 8 ਵੀ ਲੱਗ ਜਾਂਦੇ ਨੇ।
ਤੁਹਾਡੇ ਕੋਲ ਉਹਦੇ ਇਕਵਿਪਮੈਂਟ, ਥੈਲੀਆਂ ਥੁਲੀਆਂ ਸਭ ਆਉਂਦੀਆਂ ਰਹਿੰਦੀਆਂ ਟਾਈਮ ਸਿਰ?
ਸਰ, ਹਾਂਜੀ, ਹੁਣ ਇਹ ਆ ਕਿ ਥੋੜ੍ਹੇ ਗੈਪ ਤੇ।
ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਏ, ਤਿੰਨ ਚਾਰ ਅੱਠ ਬੰਦੇ ਵੀ ਆ ਸਕਦੇ ਨੇ।
ਜੀ।
ਇੱਥੇ ਵੀਲਚੇਅਰ ਔਰ ਸਟ੍ਰੈਚਰ ਕਿਉਂ ਨਹੀਂ ਹੈ? ਐਮਰਜੈਂਸੀ ਬਾਹਰ ਹੋਣੀ ਚਾਹੀਦੀ ਹੈ। ਤੇ ਸਟ੍ਰੈਚਰ ਨੂੰ ਲਿਜਾਣ ਵਾਲੇ ਇੱਥੋਂ ਕਿੰਨੇ ਬੰਦੇ ਨੇ ਤੁਹਾਡੇ ਕੋਲ ਬਾਹਰ ਜਿਹੜੇ ਖੜੇ ਰਹਿੰਦੇ ਨੇ ਐਟ ਟਾਈਮ?
ਦੋ ਕਲਾਸ ਲੋਕ ਹੁੰਦੇ ਨੇ ਸਰ।
ਕਿੱਥੇ ਨੇ ਉਹ? ਬੁਲਾਓ ਉਹਨਾਂ ਨੂੰ। ਸਿਵਲ ਸਰਜਨ ਸਾਹਿਬ, ਵੈਰੀ ਮਿਸਮੈਨੇਜਮੈਂਟ। ਇਹ ਹਸਪੀਟਲ ਨੂੰ ਕੋਈ ਜੰਜ ਘਰ ਥੋੜ੍ਹਾ ਹੈਗਾ। It is not a banquet hall ਕਿ ਹੈ ਹੈ, ਨਹੀਂ ਹੈ ਨਹੀਂ ਹੈ, ਇਸ ਤਰ੍ਹਾਂ ਥੋੜ੍ਹਾ ਹੁੰਦਾ ਹੈਗਾ। ਇੱਥੇ ਹੁਣ ਐਕਸੀਡੈਂਟ ਕੇਸ ਹੋ ਜਾਏ ਰੋਡ ਦੇ ਉੱਪਰ, 6 ਬੰਦੇ ਆ ਗਏ ਔਰ ਉਹ ਸਟ੍ਰੈਚਰ ਹੀ ਨਹੀਂ ਹੈਗੇ।
ਦੱਸਿਆ ਸਰ। ਸਰ, ਲਾਸਟ ਟਾਈਮ ਰੋਲ ਕੀਤਾ, ਸਟ੍ਰੈਚਰ ਪਿਆ ਸੀ ਮੈਂ ਨਾ।
ਇੱਕ ਨਹੀਂ ਚਾਹੀਦਾ ਨਾ, 6 ਚਾਹੀਦੇ ਨੇ ਮਿਨੀਮਮ, ਮਿਨੀਮਮ 6 ਸਟ੍ਰੈਚਰ ਚਾਹੀਦੇ ਨੇ ਰੈਡੀ ਪੋਜੀਸ਼ਨ 'ਚ ਔਰ 6 ਵੀਲਚੇਅਰ ਚਾਹੀਦੀਆਂ ਨੇ। ਕਿਉਂ ਨਹੀਂ ਨੇ ਵੀ ਇੱਥੇ? ਤੁਸੀਂ ਕੋਰਸ ਕੀਤਾ ਹੋਇਆ ਹੈ, ਤੁਸੀਂ ਡਾਕਟਰ ਆਏ ਹੋ, ਤੁਸੀਂ ਸ਼ਪਥ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ, ਤੇ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ, ਮੈਂ ਤਾਂ ਹੈਰਾਨ ਹੋ ਰਿਹਾ ਕਿ ਕਿਉਂ ਨਹੀਂ ਹੈ ਇਹ। ਇੱਥੇ ਖੜੇ ਰਹਿਣਾ ਚਾਹੀਦਾ ਸਟੇਜ, ਜਿਵੇਂ ਕੋਈ ਉਤਰਿਆ ਸਭ ਤੋਂ ਪਹਿਲੇ ਕੀ ਚਾਹੀਦਾ ਉਹਨੂੰ? ਸਟ੍ਰੈਚਰ। ਐਵੇਂ ਲੈ ਕੇ ਥੋੜ੍ਹਾ ਜਾਏਗਾ। ਹੁਣ ਐਂਬੂਲੈਂਸ ਇੱਕ ਪ੍ਰਾਈਵੇਟ ਚ ਆਏ ਸਨ, ਆਪਣੇ ਸਟ੍ਰੈਚਰ ਨਾਲ ਲੈ ਕੇ ਆਏ ਸੀ। ਮੈਂ ਉਸੇ ਵੇਲੇ ਦੇਖ ਲਿਆ ਸੀ ਕਿ ਇੱਥੇ ਸਟ੍ਰੈਚਰ ਹੈ ਹੀ ਨਹੀਂ ਹੈ। ਬੜਾ ਮਿਸਮੈਨੇਜਮੈਂਟ ਹੈ। ਔਰ ਤੁਸੀਂ ਲੇਡੀਜ਼ ਤੱਕ ਦੇ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਂ ਤਾਂ ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ। I am very shocked. ਇੰਨਾ ਬੁਰਾ ਹਾਲ ਹੈ ਇੱਥੇ। ਮੋਰਚਰੀ 'ਚ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਨੇ ਮੋਰਚਰੀ ਦੇ?
ਸਰ, ਟੋਟਲ 4 ਫਰੀਜ਼ਰ ਸੀ ਸਰ।
ਰਨਿੰਗ ਕੰਡੀਸ਼ਨ ਚ ਹੈ?
ਉਹਦੇ ਵਿੱਚੋਂ ਸਰ ਚਾਰ ਰਨਿੰਗ ਕੰਡੀਸ਼ਨਸ ਨੇ ਫ੍ਰੀਜ਼ਰ।
ਗੱਡੀ ਦੇ ਕੌਣ ਨੇ?
ਉਹ ਸਰ ਅੱਜ ਇੱਕ ਜਣਾ ਡਿਊਟੀ ਤੇ ਹੁੰਦਾ, ਇੱਕ ਸਰ ਡੇ ਆਫ ਤੇ ਤੇ ਇੱਕ ਨਾਈਟ ਤੇ ਸਰ।
ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ।
ਉਹ ਸਰ ਰੋਟੇਸ਼ਨ 'ਚ ਡਿਊਟੀ ਲੱਗਦੀ।
ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਜਨਵਰੀ ਵਿੱਚ ਕਿੰਨੇ ਲੋਕਾਂ ਨੂੰ ਸੇਵਾ ਦਿੱਤੀ ਗਈ ਐਂਬੂਲੈਂਸ ਦੀ? ਇੱਥੇ ਤੱਕ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਇੱਥੇ ਫਿਰ ਦੂਜਾ ਮਹੀਨਾ ਸ਼ੁਰੂ ਹੋ ਗਿਆ। ਇੱਕ ਇਹ ਸਾਰੇ ਇੱਕ ਪੰਨਾ ਹੋ ਗਿਆ ਨਾ ਜੀ।
ਹਾਂਜੀ ਹਾਂਜੀ,
ਇਹ ਇੱਕ ਬੁਕਿੰਗ ਹੈ ਨਾ?
ਹਾਂਜੀ ਸਰ, ਹਾਂਜੀ।
ਇੱਕ ਇੱਕ ਐਂਟਰੀ।
1, 2, 3, 4, 5, 6, 7, 8। ਪੂਰੇ ਮਹੀਨੇ 'ਚ 8 ਬੁਕਿੰਗ, 8।
ਸਰ ਪੇਸ਼ੈਂਟ ਇਹ ਛੋਟੀ ਗੱਡੀ BL ਜਿਹੜੀ ਹੈਗੀ ਆ, ਉਹਦੇ 'ਤੇ ਪੇਸ਼ੈਂਟ ਫੋਨ ਕਰਦਾ ਅਤੇ ਅਸੀਂ ਫਿਰ ਵੀ ਡਾਕਟਰ ਫੋਨ ਕਰ ਦਿੰਦੇ ਕਿ ਲੈ ਕੇ ਆਉਂਦੇ ਸਰ।
ਹਾਂ, ਚਲੋ, ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਸਰ ਵਾਰੀ ਸਰ ਹੈ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਜਿਹਦੀ
ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ, ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ 'ਚ। ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹਾਂ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ 2000 ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਤੇ ਕਿਸੇ ਦਾ ਫੋਨ ਨੰਬਰ ਕਿੱਥੇ ਜੇ ਅਸੀਂ ਵੈਰੀਫਿਕੇਸ਼ਨ ਕਰਨਾ ਹੋਏ ਤੇ ਦੱਸੋ। ਕੋਈ ਇੱਕ ਬੁਕਿੰਗ ਦੱਸੋ ਜੀ। ਸਿਵਲ ਸਰਜਨ ਸਾਹਿਬ, ਪੂਰੀ ਉਹਨੂੰ ਛੱਡੋ, ਤੁਸੀਂ ਆਪਣੀ ਦੱਸੋ।
ਸਰ ਦੇਖੀਏ ਤੇ ਹੈ ਸਰ।
ਇਹ 'ਚ ਨਹੀਂ ਹੈ।
ਵਾਰੀ ਸਰ।
ਪੂਰੀ ਇੱਕ ਬੁਕਿੰਗ ਦੇ ਵਿੱਚ ਦੱਸੋ ਕਿਸੇ ਦਾ ਫੋਨ ਨੰਬਰ ਅਟੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ। ਤੁਸੀਂ ਗੱਡੀ ਤੁਹਾਡੀ ਆਪਣੀ ਪਰਸਨਲ ਹੈ ਨਾ?
ਨਹੀਂ ਸਰ, ਸਰਕਾਰੀ ਹੈ।
ਸਰਕਾਰੀ, ਤੇ ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਹਾਂਜੀ ਸਰ। ਨਹੀਂ ਸਰ, ਵਾਰੀ ਸਿਰ ਨਾ ਉਹ ਮੁੰਡਿਆਂ ਦੀ ਡਿਊਟੀ ਵਾਰੀ ਵਾਰੀ ਸਿਰ ਲੱਗਦੀ ਹੈ, ਜਿਹਦੀ ਫਿਰ ਡਿਊਟੀ ਹੈ ਨਾ ਜਿਹਦਾ।
ਅਰੇ ਭਾਈ, ਇੱਕ ਮਿੰਟ, ਇੱਕ ਮਿੰਟ। ਕੋਈ ਪੇਸ਼ੈਂਟ ਛੱਡ ਗਿਆ ਹੈ ਘਰ, ਤੁਸੀਂ ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਠੀਕ ਹੈ ਸਰ।
ਅਸੀਂ ਉਹਨੂੰ ਗੱਲ ਕਰਕੇ ਪੁੱਛਣਾ ਆਇਆ ਜੀ, ਪਹੁੰਚ ਗਏ ਹੋ, ਫੋਨ ਨੰਬਰ ਕਿੱਥੇ ਉਹਦਾ? ਪੈਸੇ ਤਾਂ ਨਹੀਂ ਲਏ ਡਰਾਈਵਰ ਨੇ? ਕਿਵੇਂ ਪੁੱਛਾਂਗੇ? ਹੈ ਨਹੀਂ ਕੁਛ ਵੀ, ਖੁੱਲਾ ਖਾਤਾ ਹੈ, ਮਜ਼ੇ ਲੈ ਰਹੇ ਹੋ ਤੁਸੀਂ।
ਠੀਕ ਹੈ।
ਇਸ ਤਰ੍ਹਾਂ ਨਹੀਂ।
ਨੈਕਸਟ ਟਾਈਮ ਤੁਹਾਨੂੰ ਫੋਨ ਨੰਬਰ ਨਾਲ ਲਿਖਿਆ ਕਰ।
ਸਰ ਰਵੇਲ ਸਿੰਘ ਹੈਗਾ ਮੁੰਡਾ, ਰਵੇਲ ਸਿੰਘ ਨੇ ਲਿਖਿਆ ਦਾ, ਉਹਨੂੰ ਮੋਬਾਈਲ ਨੰਬਰ, ਉਹਨੂੰ ਸਾਰਿਆਂ ਡਿਊਟੀਆਂ ਉਹਨੇ ਹੀ ਕੀਤੀ ਦੀਆਂ।
9। ਕਿੰਨੀ ਡੇਟ ਹੈ ਜੀ? ਇੱਥੇ ਮੇਰਾ ਨਾਮ ਲਿਖੋ, ਹਿਊਮਨ ਰਾਈਟ ਕਮਿਸ਼ਨ ਲਿਖੋ ਸਭ।
ਕੋਈ ਨਹੀਂ,
ਦੂਸਰੀ ਦਿਖਾਓ ਜੀ ਕਾਪੀ।
ਦੋ ਪੇਸ਼ੈਂਟ ਸਟ੍ਰੈਚਰ ਤੇ ਅੰਦਰ ਲੈ ਕੇ ਗਏ ਸੀ, ਹੁਣ ਹੀ ਗਏ ਪਿਆ।
6 ਚਾਹੀਦੇ ਨੇ ਜੀ ਇੱਥੇ, 6 ਰਿਕੁਆਇਰਡ ਨੇ ਇੱਥੇ।
ਮੈਂ ਉਹ ਕਰ ਛੇ ਕਰਦਾ ਕਿ ਸ਼ਾਮ ਤੱਕ ਉਹ ਪੇਸ਼ੈਂਟ ਲੈ ਗਿਆ, ਉਹ ਆ ਰਿਹਾ।
ਜੋ ਨੋਰਮਸ ਨੇ ਨਾ, ਦੇਖੋ ਧਿਆਨ ਨਾਲ।
ਠੀਕ ਹੈ ਸਰ।
ਹਰ ਚੀਜ਼ ਦੇ ਇੱਕ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ 100 ਯੂਨਿਟ ਚਾਹੀਦਾ ਹੀ ਚਾਹੀਦਾ ਹੈ।
ਠੀਕ।
ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ।
ਡਿਜ਼ਾਸਟਰ।
ਹਾਂ।
ਚਿਹਰਾ ਬੱਚਾ ਸੀ।
ਓਕੇ, ਉਹ ਡਬਲ ਚਾਰਜ ਦੇਖ ਰਹੇ ਸੀ?
ਉਹ ਡਬਲ ਚਾਰਜ ਦੇਖਦੇ ਸੀਗੇ।
ਕਿੰਨਾ ਚਿਰ ਦੇਖਿਆ ਉਹਨਾਂ ਨੇ?
ਸਰ, ਮੈਂ ਵੀ ਇੱਕ ਦੋ ਮਹੀਨੇ ਹੀ ਹੋਇਆ ਆਇਆ, ਉਸ ਤੋਂ ਮੇਰੇ ਤੋਂ ਪਹਿਲੇ ਤਿੰਨ ਤਿੰਨ ਕੁ ਮਹੀਨੇ,
ਸਰ, ਉਹਨਾਂ ਨੇ 3 ਮਹੀਨੇ, 3.5 ਮਹੀਨੇ ਦੇਖਿਆ।
ਨਹੀਂ, ਜਿਹੜਾ ਇੰਨਾ ਵੱਡਾ ਮਿਸਮੈਨੇਜਮੈਂਟ ਹੈ।
3.5 ਮਹੀਨੇ। ਸਰ, ਇਸੇ ਲਈ ਚੇਂਜ ਕੀਤਾ ਸੀ।
ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪੇ ਜਵਾਬ ਦੇ ਦਿਓ ਕਿ ਜੋ ਮਿਸਮੈਨੇਜਮੈਂਟ ਹੈ, ਚਾਹੇ ਐਂਬੂਲੈਂਸ ਚਾਹੇ ਵਾਸ਼ਰੂਮ ਚਾਹੇ, ਜੋ ਜੋ ਮੈਂ ਦੇਖੇ ਨੇ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਹਿਰਾਈਏ, ਤੁਹਾਨੂੰ ਠਹਿਰਾਈਏ?
ਠੀਕ।
ਗੱਲ ਖਤਮ ਹੋ ਜਾਂਦੀ ਹੈ। ਹੈ ਤੇ ਹੈ ਹੀ ਉਹ ਤੇ ਦੱਸੋ ਭੈਣ ਜੀ, ਹੈ ਕੋਈ ਨੰਬਰ? ਤੁਸੀਂ ਕਿਵੇਂ ਜੱਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ, ਉਹ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹਦੇ ਕੋਲ ਪੈਸੇ ਲਿੱਤੇ ਨੇ ਕਿ ਨਹੀਂ ਲਿੱਤੇ, ਉਹਨੂੰ ਦੁਖੀ ਕੀਤਾ ਡਰਾਈਵਰ ਨੇ ਉਹਨੂੰ, ਕਿਵੇਂ ਸਾਬਿਤ ਕਰੋਗੇ ਤੁਸੀਂ ਦੱਸੋ?
ਬੇਸਿਕਲੀ ਨਰਸਿੰਗ ਸਿਸਟਰ, ਇਹਨਾਂ ਨੇ ਦੇਖਣਾ ਹੈ ਐਂਬੂਲੈਂਸ ਆਉਂਦੇ ਨਹੀਂ ਆਉਂਦੇ ਵੀ ਹੈ।
ਸਫਾਈ ਵੀ, ਸਫਾਈ।
ਲਿਖੋ ਇਹਦੇ ਤੇ ਹੁਣ।
ਸਫਾਈ, washroom, nursing sister.
ਕੋਈ ਵੀ ਗੱਡੀ ਜਾਏਗੀ, ਉਹਦੇ ਪੇਸ਼ੈਂਟ ਦਾ ਔਰ ਅਟੈਂਡੈਂਟ ਦਾ ਫੋਨ number ਹੋਏਗਾ।
Sister, note it down, note it down.
ਲਿਖੋ ਤੇ ਨੋਟ ਬਣਾਓ ਹੁਣ, ਸਾਈਨ ਕਰੋ, ਆਪਣੇ ਅੱਜ ਦੀ ਡੇਟ ਪਾਓ, ਮੇਰਾ ਵਿਜ਼ਿਟ ਲਿਖੋ ਉੱਥੇ। ਇਹ ਭਾਜੀ, ਹਸਪਤਾਲ ਤੁਹਾਡਾ ਤਾਂ ਨਹੀਂ ਹੈ ਨਾ, ਸਰਕਾਰ ਦਾ ਹੈ ਨਾ?
ਬਿਲਕੁਲ ਸਰ।
ਤੇ ਸਰਕਾਰ ਨੂੰ ਕੰਮ ਤੇ ਕਰਨਾ ਚਾਹੀਦਾ ਨਾ। ਫਿਰ ਲੋਕਾਂ ਨੂੰ ਸੁਵਿਧਾ ਹੀ ਨਹੀਂ ਮਿਲੀ ਤਾਂ ਫਾਇਦਾ ਕੀ ਫਿਰ? ਮੈਨੂੰ ਉਹਦਾ ਜਵਾਬ ਦਿਓ ਤੁਸੀਂ। ਅਸੀਂ ਵੀ ਅਗਰ 400 ਕਿਲੋਮੀਟਰ ਤੋਂ ਦੇਖਣ ਆਏ ਤੇ ਇਹਨਾਂ ਗੱਲਾਂ ਨੂੰ ਨਹੀਂ ਦੇਖਣ ਆਏ ਹਾਂ ਅਸੀਂ ਕਿ ਚੀਜ਼ਾਂ ਸਰਕਾਰ ਦੇਣਾ ਵੀ ਚਾਹੇ ਤੇ ਜੇ ਉਹਦੇ ਕੋਲ ਬੰਦੇ ਤੱਕ ਪਹੁੰਚੇ ਹੀ ਨਹੀਂ ਤਾਂ ਫਾਇਦਾ ਕੀ?
ਜੀ।
ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦੀ ਤਰਫੋਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ hospital, police station, de addiction centre, ਬ੍ਰਿਧ ਆਸ਼ਰਮ, ਡੀਸੀ ਆਫਿਸ, ਇਹਨਾਂ ਸਭ ਦਾ ਸਰਵੇ ਕਰ ਰਹੇ ਹਾਂ ਕਿ ਪਬਲਿਕ ਨੂੰ ਉਹਨਾਂ ਦੀ ਸੇਵਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਪਬਲਿਕ ਨੂੰ ਅਫਸਰ ਮਿਲਦੇ ਨੇ ਕਿ ਨਹੀਂ ਮਿਲਦੇ, ਤੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਅਸੀਂ। ਅੱਜ ਮੈਂ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਇਆ ਵਾਂ, ਜਿੱਥੇ ਮੈਨੂੰ ਜੋ ਕਮੀਆਂ ਕੁਝ ਮਿਲੀਆਂ ਨੇ, ਅਸੀਂ ਉਹਨਾਂ ਨੂੰ ਨੋਟ ਕੀਤਾ ਹੈ ਔਰ ਵਾਰਨ ਕਰਤਾ ਇਹਨਾਂ ਨੂੰ। ਇਹ ਚੀਜ਼ਾਂ ਇੱਥੇ ਅਰਜੈਂਟ ਬੇਸ ਤੇ ਅੱਜ ਤੋਂ ਸ਼ੁਰੂ ਹੋਣੀ ਚਾਹੀਦੀਆਂ ਨੇ। ਐਮਰਜੈਂਸੀ ਦੇ ਉੱਤੇ ਸਟ੍ਰੈਚਰ ਖੜੇ ਹੋਣੇ ਚਾਹੀਦੇ ਨੇ, ਘੱਟੋ ਘੱਟ 6 ਸਟ੍ਰੈਚਰ, 6 ਵੀਲਚੇਅਰ। ਲੇਡੀਜ਼ ਵਾਸਤੇ ਜੋ ਵਾਸ਼ਰੂਮ ਨੇ, ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਤਾਲਾ ਨਹੀਂ ਲੱਗਾ ਹੋਣਾ ਚਾਹੀਦਾ ਉੱਤੇ। ਕੋਈ ਤਾਲਾ ਵੀ ਲਗਾਉਂਦਾ ਕਦੀ ਵਾਸ਼ਰੂਮ ਤੇ? ਮੈਨੂੰ ਦੱਸਣਾ ਜਰਾ। ਉਹ ਲੇਡੀਜ਼ ਦੇ ਵਾਸ਼ਰੂਮ ਦੇ ਥੱਲੇ ਫੱਟੇ ਨਹੀਂ ਹੈਗੇ। ਮੈਨੂੰ ਲੱਗਦਾ ਇੰਨੀ ਸੋਹਣੀ ਬਿਲਡਿੰਗ ਹੈ, ਕੋਈ ਟੁੱਟੀ ਫੁੱਟੀ ਬਹੁਤ ਪੁਰਾਣੀ ਬਿਲਡਿੰਗ ਨਹੀਂ ਹੈ। ਤੇ ਜਿਹੜੇ ਛੋਟੇ ਛੋਟੇ ਇੱਥੇ ਕਮੀਆਂ ਹੈਗੀਆਂ ਸੀ, ਮੈਂ ਸਾਰੀਆਂ ਦੱਸਤੀਆਂ ਨੇ। ਔਰ ਐਂਬੂਲੈਂਸਾਂ ਜਿਹੜੀਆਂ ਜਾਂਦੀਆਂ ਨੇ ਇੰਨੀ ਜਗ੍ਹਾ, ਰਿਕਾਰਡ 'ਚ ਇੱਕ ਵੀ ਪੇਸ਼ੈਂਟ ਦਾ ਜਾਂ ਉਹਦੇ ਅਟੈਂਡੈਂਟ ਦਾ ਫੋਨ ਨੰਬਰ ਨਹੀਂ ਹੈ।
ਸਰਕਾਰੀ ਗੱਡੀਆਂ ਨੇ, ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਨੇ, ਤੇ ਘੱਟੋ ਘੱਟ ਉਹਨਾਂ ਦਾ ਨਾਮ ਐਡਰੈਸ ਤੇ ਹੋਵੇ, ਅਸੀਂ ਪੁੱਛ ਸਕੀਏ ਕਿ ਤੁਹਾਨੂੰ ਸੁਵਿਧਾ ਮਿਲੀ ਕਿ ਨਹੀਂ ਮਿਲੀ, ਜਾਂ ਕਮ ਘੱਟ ਮਿਲੀ ਸੁਵਿਧਾ ਜਾਂ ਕੋਈ ਪਰੇਸ਼ਾਨੀ ਹੋਈ ਹੈ। ਇਹ ਚੀਜ਼ਾਂ ਜਿਹੜੀਆਂ ਕਮੀਆਂ ਸੀ, ਅਸੀਂ ਲਿਖ ਦਿੱਤੀਆਂ ਨੇ। ਸਿਵਲ ਸਰਜਨ ਸਾਹਿਬ ਨੂੰ ਕਹਿ ਦਿੱਤਾ ਗਿਆ ਹੈ ਕਿ ਇਹ ਕਮੀਆਂ ਨੂੰ ਦੂਰ ਕੀਤਾ ਜਾਏ ਔਰ ਇੱਥੇ ਕੋਈ ਸੁਪਰਵਾਈਜ਼ਰ ਅੱਛਾ ਲਗਾਇਆ ਜਾਏ। ਇੰਨਾ ਵੱਡਾ ਜ਼ਿੰਮੇਵਾਰੀ ਦਾ ਕੰਮ ਹੈ, ਕਿਉਂਕਿ ਇੱਥੇ ਆ ਕੇ ਜ਼ਿੰਦਗੀਆਂ ਬਚਾਉਣੀਆਂ ਨੇ ਅਸੀਂ। ਇੱਥੇ ਆ ਕੇ ਵੀ ਕੋਈ ਇਨਫੈਕਸ਼ਨ ਲੈ ਕੇ ਗਿਆ ਤਾਂ ਫਾਇਦਾ ਕੀ ਹੋਇਆ ਫਿਰ?
ਸਰ, ਜ਼ਿਲ੍ਹੇ
ਇਹ ਮੈਂ ਹੁਣ ਮੀਟਿੰਗ ਜਾ ਰਿਹਾ ਜੀ ਡੀਸੀ ਆਫਿਸ 'ਚ, ਉੱਥੇ ਸਾਰੇ ਆਫੀਸਰ ਬੁਲਾਏ ਹੋਏ ਨੇ, ਸਾਰੀਆਂ ਐਨਜੀਓ ਬੁਲਾਈਆਂ ਨੇ, ਸਰਪੰਚ ਬੁਲਾਏ ਨੇ, ਉੱਥੇ ਇਹੀ ਕੁਐਸਚਨ ਆਨਸਰ ਕਰਨੇ ਨੇ। ਫਿਲਹਾਲ ਆਪਾਂ ਜੋ ਸਿਵਲ ਹਸਪੀਟਲ ਤੋਂ ਨਿਕਲ ਕੇ ਹੁਣ ਡੀਸੀ ਆਫਿਸ ਮੀਟਿੰਗ ਜਾ ਰਹੇ ਹਾਂ, ਬਾਕੀ ਗੱਲਾਂ ਦਾ ਜਵਾਬ ਮੈਂ ਉੱਥੇ ਦੇ ਦਾਂਗਾ।